ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਹ ਵੀਡੀਓ ਨਾ ਜਿਹੜੀ ਤੁਹਾਡੀ ਖਾਤਰ ਬਣਾਈ ਆ, ਬਹੁਤ ਵਧੀਆ ਵੀਡੀਓ ਆ। ਵੀਡੀਓ ਜ਼ਰੂਰ ਦੇਖੋ ਜੀ, ਬਹੁਤ ਜ਼ਿਆਦਾ ਵਧੀਆ।
G Goody Music.
ਕਾੜ੍ਹਨੀ ਦੇ ਦੁੱਧ ਦਾ ਗਲਾਸ ਭਰ ਕੇ, ਗੋਰਿਆਂ ਹੱਥਾਂ ਨਾਲ ਮੂੰਹ ਨੂੰ ਲਾਵਾਂ ਜੱਟ ਦੇ। ਚੱਕਵੇਂ ਡਿਜ਼ਾਈਨਾਂ ਵਾਲੇ ਗੂੜ੍ਹੇ ਗੂੜ੍ਹੇ ਸੂਟ ਨਾਲ ਮੈਚਿੰਗਾਂ ਮੈਂ ਕਰ ਕਰ ਪਾਵਾਂ ਜੱਟ ਦੇ।
ਰੰਗਲਾ ਚੂੜਾ ਨੀ ਤੇਰੀ ਬਾਹਾਂ ਵਿੱਚ ਹੋਵੇ, ਚੋਬਰ ਦਾ ਸਾਹ ਤੇਰੇ ਹਾਏ ਨੀ ਸਾਹਾਂ ਵਿੱਚ ਹੋਵੇ।
ਵੇ ਤੂੰ ਇਸ਼ਕੇ ਦਾ ਰੰਗ ਬਣ ਕੇ ਮੇਰੇ ਫੇਸ ਦੀ ਗਲੋ ਬਣ ਜਾ।
ਨੀ ਮਿੱਠੀਏ।
ਹਾਂ ਮੱਖਣਾ।
ਨੀ ਤੂੰ ਮੇਰੀ ਓ ਬਣ ਜਾ। ਨੀ ਮਿੱਠੀਏ।
ਹਾਂ ਹਾਂ ਮੱਖਣਾ।
ਨੀ ਤੂੰ ਮੇਰੀ ਓ ਬਣ ਜਾ, ਨੀ ਤੂੰ ਮੇਰੀ ਓ ਬਣ ਜਾ।